ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀਆਂ ਬੱਸ ਸਟੈਂਡ ਦੇ ਵਿੱਚ ਰੌਣਕਾਂ ਲਗਾਈਆਂ ਜਾ ਰਹੀਆਂ ਤੁਹਾਡੇ ਵੱਲੋਂ ਤੇ ਨੌਜਵਾਨਾਂ ਨੂੰ ਇੱਕ ਚੰਗੀ ਸੇਧ ਦੇਣ ਦੇ ਲਈ ਵੱਖਰਾ ਉਪਰਾਲਾ ਕਰ ਰਹੇ ਹੋ। ਅ, ਦੁਬਾਰਾ ਫਿਰ ਤੋਂ ਜਿਹੜੀਆਂ ਸੇਵਾਵਾਂ ਸ਼ੁਰੂ ਹੋ ਚੁੱਕੀਆਂ ਨੇ। ਅ, ਇੱਕ ਵਾਰੀ ਮੈਂ ਚਾਹੁੰਦਾ ਕਿ ਜਿਹੜੇ ਨਿਹਾਲ ਸਿੰਘ ਵਾਲਾ ਦੇ ਦਰਸ਼ਕ ਨੇ ਜਾਂ ਦੋਸਤ ਮਿੱਤਰ ਨੇ, ਅ, ਉਹਨਾਂ ਦੇ ਨਾਲ ਜੋ ਵੀ ਤੁਸੀਂ ਇਹ ਪ੍ਰੋਜੈਕਟ ਕਰ ਰਹੇ ਹੋ, ਉਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਤੇ ਜਿੰਨੇ ਵੀ ਪਹਿਲਾਂ ਪਿਛਲੇ ਸਾਲ ਵੀ ਜਿਨ੍ਹਾਂ ਨੇ ਯੋਗਦਾਨ ਦਿੱਤਾ, ਬਹੁਤ ਹੀ ਉਪਰਾਲੇ ਸਾਡੇ ਵਿੱਚ ਨਾਲ ਖੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਵਾਰ ਵੀ ਪਿਛਲੀਆਂ ਗਰਮੀਆਂ ਦੀ ਤਰ੍ਹਾਂ ਹੁਣ ਦੁਬਾਰਾ ਸ਼ੁਰੂ ਕੀਤਾ ਹੋਵੇ ਪੰਜ ਸੱਤ ਦਿਨ ਤੇ ਰਿਸਪੌਂਸ ਮਿਲ ਵੀ ਰਿਹਾ ਹੈਗਾ। ਤੇ ਬਾਕੀ ਮੌਸਮ ਹੁਣ ਬਦਲ ਗਿਆ, ਗਰਮੀ ਦਾ ਮੌਸਮ ਅੱਗੇ, ਇਸ ਹਿਸਾਬ ਨਾਲ ਗਰਮੀ ਬਹੁਤ ਪਊਗੀ। ਤੇ ਇਹ ਨਵਾਂ ਉਪਰਾਲਾ ਨਹੀਂ ਹੈ, ਇਹ ਹੈ ਤਾਂ ਪੁਰਾਤਨ ਚੀਜ਼ ਆ, ਬਹੁਤ ਕਈ ਸੌ ਸਾਲ ਪੁਰਾਣੀ ਹੈ, ਪਰ ਹਾਂ ਆਪਣੇ ਸ਼ਹਿਰ ਦੇ ਵਿੱਚ ਨਵਾਂ ਉਪਰਾਲਾ ਕਹਿ ਸਕਦੇ ਹਾਂ ਵੀ ਆਪਾਂ ਇਹਨੂੰ ਲੋਕਾਂ ਨੂੰ ਫਿਰ ਪੁਰਾਣੇ ਵਿਰਸੇ ਨਾਲ ਜੋੜਨ ਲਈ ਇਹ ਕਾਰਜ ਨੂੰ ਦੁਬਾਰਾ ਸ਼ੁਰੂ ਕੀਤਾ ਗਿਆ।
ਜੀ। ਔਰ ਅ, ਜਿਵੇਂ ਪਿਛਲੇ ਸਾਲ ਦੀ ਤਰ੍ਹਾਂ ਹੀ ਜਿਵੇਂ ਹੁਣ ਤੁਹਾਡੇ ਅ, ਜਿਹੜੀਆਂ ਤੁਸੀਂ ਤੱਤ ਪਾਉਂਦੇ ਹੋ ਵਿੱਚ, ਹੁਣ ਕਿਹੜੀਆਂ ਕਿਹੜੀਆਂ ਚੀਜ਼ਾਂ ਨਵੀਆਂ ਜੋੜੀਆਂ ਨੇ?
ਨਵੀਆਂ ਇਹਦੇ ਵਿੱਚ ਜੀ ਆਮ ਤਾਂ ਆਪਣੇ ਕਹਿੰਦੇ ਚਾਰ ਮਗਜ, ਠੀਕ ਹੈ ਜੀ, ਆਪਾਂ ਛੇ ਮਗਜ ਹੋ ਜਾਂਦੇ ਇਹਦੇ ਚ। ਪੰਪਕਿਨ ਸੀ, ਚਾਰ ਮਗਜ ਤਾਂ ਹਰ ਇੱਕ ਹੀ ਜਾਂਦਾ, ਪੰਪਕਿਨ ਸੀਡਸ ਹੋ ਗਏ, ਉਸ ਤੋਂ ਬਿਨਾਂ ਸਨਫਲਾਵਰ ਹੋ ਗਏ, ਬਦਾਮ ਹੋ ਗਏ, ਮਗਜ ਖਸਖਸ, ਇਲਾਇਚੀ, ਕਾਲੀ ਮਿਰਚ, ਸੌਂਫ, ਗੁਲਾਬ ਦੇ ਫੁੱਲ ਤੇ ਸ਼ੱਕਰ ਖੰਡ ਦੇ ਤੌਰ ਤੇ, ਠੀਕ ਹੈ। ਬਾਕੀ ਇਹ ਉਹੀ ਚੀਜ਼ਾਂ ਪੁਰਾਣੀਆਂ, ਇਹਦੇ ਵਿੱਚ ਕੋਈ ਆਪਾਂ ਆਪਦੇ ਹਿਸਾਬ ਨਾਲ ਕੋਈ ਵੱਖਰੀ ਨਹੀਂ ਐਡ ਕਰ ਸਕਦੇ, ਜੋ ਪੁਰਾਤਨ ਮਰਿਆਦਾ ਦੇ ਹਿਸਾਬ ਨਾਲ ਚੱਲੀ ਜਾਂਦੀ, ਉਹੀ ਚੀਜ਼ ਬਣਾ ਰਹੇ ਹਾਂ।
ਬਾਕੀ ਜੇ ਆਪਣੇ ਨਿਹੰਗ ਸਿੰਘਾਂ ਦੀ ਗੱਲ ਕਰੀਏ, ਜ਼ਿਆਦਾਤਰ ਜਦੋਂ ਆਪਾਂ ਇੱਦਾਂ ਦੇਖਦੇ ਆ ਨਾ ਵੀ ਜਿਵੇਂ ਰਗੜਾ ਲਾ ਰਹੇ ਹੁੰਦੇ ਆ ਅਹ ਜਾਂ ਸੁੱਖੇ ਵਾਲੇ ਬਿਸਕੁਟ ਬਣਾਉਂਦੇ ਜਾਂ ਕੋਈ ਇੱਦਾਂ ਦੀ ਭੰਗ ਟਾਈਪ ਦਾ ਤਰ੍ਹਾਂ, ਤਾਂ ਅਹ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਅਹ, ਸਾਡਾ ਬਾਣਾ ਹੀ ਇੱਦਾਂ ਦਾ ਹੈਗਾ ਔਰ ਤੁਸੀਂ ਵੱਖਰੀ ਚੀਜ਼ ਕਰ ਰਹੇ ਹੋ ਉਹਨਾਂ ਲਈ।
ਉਹਨਾਂ ਲਈ ਤਾਂ ਇਹੀ ਹੈ, ਚਲੋ ਉਹ ਵੀ ਬਹੁਤ ਜਿਹੜੇ ਦੇਗਾਂ ਕਹਿੰਦੇ, ਜਿਹਨਾਂ ਨੂੰ ਸ਼ਹੀਦੀ ਦੇਗਾਂ ਕਹਿੰਦੇ ਆ, ਉਹ ਬਸ ਇਦਾਂ ਖੁੱਲੇ ਦੇ ਵਿੱਚ ਵੇਚਣ ਤੇ ਪ੍ਰਚਾਰ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਉਹ ਖਾਲਸੇ ਦੇ ਰਹਿ ਰੀਤਾਂ ਵਿੱਚ ਆਉਂਦੀਆਂ ਗੀਆਂ। ਚਲੋ ਉਹ ਆਪਣੇ ਇੱਕ ਪਰਦੇ ਵਾਲੇ ਕਾਰਜ ਹੈਗੇ, ਉਹ ਠੀਕ ਆ ਵੀ ਮਹਾਰਾਜ ਨੂੰ ਪ੍ਰਵਾਨ ਆ ਉਹ ਚੀਜ਼, ਪਰ ਉਹ ਵੇਚਣ ਵਾਲੇ ਮੱਠੀਆਂ ਕੱਢੀ ਜਾਂਦੇ ਆ, ਉਹ ਕੱਢੀ ਜਾਂਦੇ ਆ, ਠੀਕ ਹੈ। ਚਲੋ ਕਿਰਤ ਕਰ- ਕਿਰਤ ਲਈ ਹੋਰ ਵੀ ਬਥੇਰੇ ਸਾਧਨ ਹੈਗੇ ਆ, ਸ਼ਰਧਾਈਆਂ ਵੇਚ ਲਓ, ਰਗੜ ਲਓ, ਤੇ ਉਹ ਚੀਜ਼ ਨੂੰ ਕਰੀ ਜਾਂਦੇ ਹੈਗੇ। ਉਸ ਚੀਜ਼ ਨਾਲ ਲੋਕਾਂ ਤੇ ਮਾੜਾ ਪ੍ਰਭਾਵ ਪੈਂਦਾ ਗਾ। ਅਗਲੇ ਨੂੰ ਇਹੀ ਆ ਵੀ ਇਹ ਨਿਹੰਗ ਸਿੰਘ ਬੈਠੇ ਆ ਵੀ ਸੁੱਖਾ ਹੀ ਰਗੜਦੇ ਆ ਇੱਥੇ ਬੈਠੇ। ਜਿੱਦਾਂ ਹੁਣ ਆਪ ਗੱਲ ਕੀਤੀ ਆ ਵੀ ਲੋਕਾਂ ਨੂੰ ਬਹੁਤਿਆਂ ਨੂੰ ਤਾਂ ਇਹੀ ਭੁਲੇਖਾ ਗਾ ਵੀ ਇਹ ਸਿੰਘ ਬੈਠੇ ਆ, ਬਾਣਾ ਪਾਇਆ ਵਾ, ਸੁਨਹਿਰੇ ਸਲੋਤਰ ਲੈ ਕੇ ਬੈਠੇ ਆ, ਵੀ ਇਹ ਦੇਗਾਂ ਹੀ ਰਗੜਦੇ ਹੋਣੇ ਆ, ਜਿਨ੍ਹਾਂ ਨੂੰ ਆਮ ਲੋਕ ਸੁੱਖਾ ਕਹਿ ਦਿੰਦੇ ਆ ਜੀ, ਠੀਕ ਹੈ ਜੀ। ਪਰ ਉਹ ਉਹਨਾਂ ਦਾ ਭੁਲੇਖਾ, ਆਪਾਂ ਤਾਂ ਸਾਹਮਣੇ ਹੀ ਸਾਰਾ ਕੁਝ ਸ਼ਰਧਾਈ ਦੇ ਰੂਪ ਵਿੱਚ ਹੈ, ਜਿਹਨੂੰ ਇੱਕ ਅੱਜ ਦੀ ਭਾਸ਼ਾ ਦੇ ਹਿਸਾਬ ਨਾਲ ਕਹੀਏ ਤਾਂ ਐਨਰਜੀ ਡਰਿੰਕ ਆ, ਇਹ ਐਨਰਜੀ ਬੂਸਟਰ ਡਰਿੰਕ ਆ। ਜਿੱਦਾਂ ਸਟਿੰਗ ਵਗੈਰਾ ਹੁਣ ਚੱਲੀਆਂ ਗਈਆਂ, ਇਹ ਪੁਰਾਤਨ ਐਨਰਜੀ ਡਰਿੰਕ ਆ ਤਿੰਨ ਸੌ ਸਾਲ ਪੁਰਾਣੀ। ਇਹੀ ਆ ਵੀ ਜੋ ਚੀਜ਼ ਹੈ ਸਾਹਮਣੇ ਹੀ ਬਣਦੀ ਹੈ, ਮੌਕੇ ਤੇ ਬਣਦੀ ਹੈਗੀ, ਸਾਰਾ ਕੁਝ ਸਾਹਮਣੇ ਹੀ ਹੁੰਦਾ ਗਾ। ਇਹਦੇ ਵਿੱਚ ਕੋਈ ਨਸ਼ਾ ਨਹੀਂ, ਕੋਈ ਇਹੋ ਜਿਹੀ ਚੀਜ਼ ਨਹੀਂ।
ਪੁਰਾਤਨ ਸਮੇਂ ਦੀ ਗੱਲ ਕਰੀਏ ਬਈ, ਜੇ ਦੇਖੋ ਜਿਹੜੇ ਸਾਡੇ ਪੁਰਾਣੇ ਵਿਰਾਸਤੀ ਸੰਦ ਸੀ, ਉਹ ਅਸੀਂ ਭੁੱਲਦੇ ਜਾ ਰਹੇ। ਮੈਂ ਚਾਹੁੰਦਾ ਕਿ ਦਰਸ਼ਕਾਂ ਨੂੰ ਅ, ਜਿਹੜੀਆਂ ਚੀਜ਼ਾਂ ਤੁਸੀਂ ਤਿਆਰ ਕਰਦੇ ਹੋ ਹਨਾ, ਆਮ ਤੌਰ ਤੇ ਆਪਾਂ ਕੁੰਡਾ ਘੋਟਣਾ ਸਾਰਿਆਂ ਦੀ ਯਾਦ ਆ, ਪਰ ਇਹ ਵੱਖਰੀ ਚੀਜ਼ ਤੁਸੀਂ ਕਰ ਰਹੇ ਹੋ। ਮੈਂ ਚਾਹੁੰਦਾ ਦਰਸ਼ਕਾਂ ਨੂੰ ਇਹਨਾਂ ਬਾਰੇ ਵੀ ਜ਼ਰੂਰ ਦੱਸੋ।
ਹਾਂਜੀ, ਕੁੰਡਾ ਘੋਟਾ ਜਿਹਨੂੰ ਸਿੰਘਾਂ ਦੇ ਬੋਲਿਆਂ 'ਚ ਸੁਨਿਹਰਾ ਤੇ ਸਲੋਤਰ ਕਹਿ ਦਿੰਦੇ ਨੇ, ਇਹ ਆ ਸਲੋਤਰ ਜੀ, ਇਹ ਨਿੰਮ ਦਾ ਹੁੰਦਾ ਹੈਗਾ ਜੀ, ਠੀਕ ਹੈ ਜੀ। ਇਹ ਸੁਨਹਿਰਾ, ਇਹ ਲਾਲ ਪੱਥਰ ਦਾ। ਆਮ ਆਪਣੇ ਘਰਾਂ 'ਚ ਤਾਂ ਲੋਕ ਮਿੱਟੀ ਦੇ ਕੁੰਡੇ ਨੂੰ ਹੀ ਜਾਣਦੇ ਹੈਗੇ, ਜਿਹਨੂੰ ਆਪਾਂ ਚਟਨੀ ਰਗੜਦੇ ਸੀਗੇ, ਉਹ ਵੀ ਲੋਕਾਂ ਨੇ ਤਾਂ ਹੁਣ ਚਲੋ ਗ੍ਰਾਈਂਡਰ ਤੇ ਕਰਤੀਆਂ। ਤੇ ਇਹ ਹੈਗਾ ਜੀ ਲਾਲ ਪੱਥਰ ਦਾ ਸੁਨਹਿਰਾ। ਇਹਦਾ ਬੈਨੀਫਿਟ ਵੀ ਇਹ ਹੈਗਾ, ਇਹ ਲੀਵਰ ਦੀ ਗਰਮੈਸ਼ ਬਹੁਤ ਕੱਢਦਾ। ਇਸ ਦੇ ਵਿੱਚ ਜਦੋਂ ਨਿੰਮ ਦਾ ਸਲੋਤਰ ਚੱਲਦਾ ਹੈਗਾ ਤੇ ਇਹ ਘਸ ਕੇ ਸਰੀਰ ਵਿੱਚ ਜਾਂਦਾ, ਕਿਉਂਕਿ ਪਹਿਲਾਂ ਤਾਂ ਦਾਤਣ ਵਗੈਰਾ ਲੋਕ ਨਿੰਮ ਦੀ ਕਰਦੇ ਸੀ, ਉਹਦਾ ਬਹੁਤ ਬੈਨੀਫਿਟ ਮਿਲਦਾ ਸੀ। ਅੱਜ ਚਲੋ ਦਾਤਣ ਦੀ ਜਗ੍ਹਾ ਟੂਥਪੇਸਟਾਂ ਨੇ ਲੈ ਲਈ, ਠੀਕ ਆ, ਲੋਕ ਉਧਰ ਨੂੰ ਹੋ ਗਏ, ਮੰਜਣ ਵਾਲੇ ਪਾਸੇ ਹੋ ਗਏ। ਤਾਂ ਇਹ ਚੀਜ਼ ਦੇ ਵਿੱਚ ਰਗੜਾਈ ਦੇ ਨਾਲ ਜਾਂਦੀ ਹੈ ਸਰੀਰ ਦੇ ਵਿੱਚ। ਇਹ ਘਸਦਾ ਵੀ ਹੈ ਹਰ ਸਾਲ, ਇਹ ਗੱਲ ਨਹੀਂ ਹਰ ਰੋਜ਼ ਇਹ ਦਿਨ ਪਰ ਦਿਨ ਘਸਦਾ ਨਿੰਮ ਦਾ ਸਲੋਤਰ, ਨਾਲ ਇਹ ਪੱਥਰ ਦੀ ਘਸਾਈ ਹੁੰਦੀ ਹੈ, ਫਿਰ ਇਹ ਸਰੀਰ ਵਿੱਚ ਡਰਾਈ ਫਰੂਟ ਦੇ ਨਾਲ ਅਲੱਗ ਤੋਂ ਕੰਮ ਕਰਦਾ ਹੈ ਜੀ, ਜੋ ਬਹੁਤ ਹੀ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਪੈਦਾ ਕਰਦਾ।
ਉਹ ਸਾਰੇ ਦੋਸਤ ਮਿੱਤਰ ਦੇਖ ਰਹੇ ਹੋਣਗੇ ਤੁਹਾਨੂੰ, ਅਹ ਜਿਹੜੇ ਜਿਮ ਵਾਲੇ ਆ ਖਾਸ ਕਰਕੇ। ਅੱਛਾ, ਜਿਮ ਵਾਲਿਆਂ ਲਈ ਪਤਾ ਕੀ ਖਾਸ ਆ?
ਇਹ ਜੀ ਜਿਮ ਵਾਲਿਆਂ ਲਈ, ਜਿੱਦਾਂ ਆਪਾਂ ਪ੍ਰੋਟੀਨ ਵਗੈਰਾ ਲੈਂਦੇ ਹੈਗੇ ਜਿਮ ਵਾਲੇ ਮੁੰਡੇ, ਜਾਂ ਆਪਾਂ ਵੇ ਪ੍ਰੋਟੀਨ ਵਗੈਰਾ ਲੈਂਦੇ ਆ, ਉਸ ਚੀਜ਼ ਲਈ ਠੀਕ ਹੈ ਵੀ ਇਹ ਐਨਰਜੀ ਦਾ ਇੱਕ ਸੋਰਸ ਆ ਬਹੁਤ ਵਧੀਆ। ਜਿਮ ਤੋਂ ਜਦੋਂ ਬਾਅਦ ਚ ਆਉਂਦੇ ਹੈਗੇ ਮੁੰਡੇ, ਬਾਅਦ ਦੇ ਵਿੱਚ ਆ ਕੇ ਆਪਾਂ ਕੀ ਲੈਂਦੇ ਹੁੰਦੇ ਆ, ਬਾਅਦ ਚ ਪ੍ਰੋਟੀਨ ਲੈਂਦੇ ਹੁੰਦੇ ਆ ਜਾਂ ਵੇ ਲੈਂਦੇ ਹੁੰਦੇ ਆ, ਉਸ ਚੀਜ਼ ਲਈ ਬਹੁਤ ਹੀ ਹੈਲਥੀ ਚੀਜ਼ ਹੈਗੀ, ਠੀਕ ਹੈ ਜੀ। ਤੇ ਨੰਬਰ ਦੋ ਤੇ ਇਕੱਲੇ ਜਿਮ ਵਾਲਿਆਂ ਲਈ ਨਹੀਂ, ਪ੍ਰੈਗਨੈਂਟ ਲੇਡੀਜ਼ ਲਈ ਵੀ ਬਹੁਤ ਹੀ ਅਣਮੁੱਲੀ ਦਾਤ ਹੈ। ਇਹ ਬੱਚਾ ਹੋਣ ਵਾਲਾ ਕਿਸੇ ਦੇ, ਉਹਦੇ ਲਈ ਵੀ ਕੋਈ ਦਵਾਈਆਂ ਬੰਦ ਕਰਕੇ ਵੀ ਇਹ ਚੀਜ਼ ਵਰਤਣ ਵਾਲੀ ਹੈ। ਬੱਚਾ ਜਿਹੜਾ ਕੋਈ ਖੁਰਾਕ ਲੈਣ ਲੱਗ ਗਿਆ, ਮਤਲਬ ਕੋਈ ਡਾਈਟ, ਉਹ ਛੋਟੇ ਤੋਂ ਛੋਟਾ ਲੈ ਕੇ ਬਜ਼ੁਰਗ ਤੱਕ ਬੱਚਾ ਵੀ ਪੀ ਬਜ਼ੁਰਗ ਤੱਕ ਵੀ ਪੀ ਸਕਦਾ ਨੇ। ਕੋਈ ਇਹ ਨਹੀਂ ਕਿ ਵੀ ਇਹ ਬੀਬੀਆਂ ਦੇ ਪੀਣ ਵਾਲਾ ਨਹੀਂ, ਹਰ ਇੱਕ ਪੀ ਸਕਦਾ ਫੁੱਲ। ਬਹੁਤ ਹੀ ਫਾਇਦਾ ਇਹਦਾ ਹਰ ਇੱਕ ਬੰਦੇ ਲਈ।
ਦੋਸਤਾਂ ਮਿੱਤਰਾਂ ਨੂੰ ਅਹ, ਕੋਈ ਸੁਨੇਹਾ ਜਿਹੜੇ ਅਹ, ਜਿਹਨਾਂ ਨੂੰ ਲੱਗਦਾ ਕਿ ਦੁਬਾਰਾ ਫਿਰ ਆ ਕੇ ਤੇ ਸਾਨੂੰ ਆਉਣਾ ਚਾਹੀਦਾ?
ਹਾਂਜੀ, ਦੋਸਤਾਂ ਮਿੱਤਰਾਂ ਨੂੰ ਸੁਨੇਹਾ ਵੀ ਹੈ ਤੇ ਸਾਰੇ ਨਿਹਾਲ ਸਿੰਘ ਵਾਲੇ ਵਾਸੀ ਤੇ ਜਿੰਨੇ ਵੀ ਨੇੜੇ ਤੇੜੇ ਦੇ ਅਹ, ਵੀਰ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਵਾਰ ਜਿਸ ਤਰ੍ਹਾਂ ਆਪਣੇ ਪਿਛਲੀ ਵਾਰ ਸਾਰਿਆਂ ਨੇ ਆ ਕੇ ਇੱਥੇ ਹੌਸਲਾ ਅਫਜ਼ਾਈ ਕੀਤੀ ਸੀ ਵੀ ਆਪਾਂ ਨੂੰ ਆਪ ਦਾ ਕ- ਕਿਰਤ ਕਰਨੀ ਚਾਹੀਦੀ ਹੈਗੀ, ਆਪ ਦਾ ਕੰਮ ਕਰਨਾ ਚਾਹੀਦਾ, ਉਹਨਾਂ ਨੂੰ ਬੇਨਤੀ ਹੈ ਕਿ ਦੁਬਾਰਾ ਫਿਰ ਉਸੇ ਤਰ੍ਹਾਂ ਸਹਿਯੋਗ ਦਿਓ, ਕਿਉਂਕਿ ਇਸ ਵਾਰ ਥੋੜਾ ਜਿਹਾ ਲੱਗ ਰਿਹਾ ਵੀ ਘੱਟ ਖਣੀ ਤਾਂ ਮੌਸਮ ਹਜੇ ਸ਼ੁਰੂ ਹੀ ਹੋਇਆ ਹੈਗਾ, ਵੀ ਲੋਕ ਥੋੜਾ ਸਾਥ ਘੱਟ ਦੇ ਰਹੇ ਆ ਇਸ ਵਾਰ, ਇਸ ਤਰ੍ਹਾਂ ਲੱਗ ਰਿਹਾ ਹੈਗਾ। ਤੇ ਬਾਕੀ ਇਸ ਵਾਰ ਬਹੁਤ ਹੋਰ ਵੀ ਜਗ੍ਹਾ ਤੇ ਲੱਗਣਗੇ, ਵਧੀਆ ਚੰਗੀ ਗੱਲ ਆ। ਸਿੰਘ ਅੱਗੇ ਤਾਂ ਹੋਰ ਕਰਮ ਕਰਮਾਂ ਵਿੱਚ ਹੀ ਸੀਗੇ ਵੀ ਚਲੋ ਵੀ ਬਾਣਾ ਪਾਉਂਦੇ ਆ, ਵਿਹਲੇ ਆ। ਹੁਣ ਜੇ ਉਹ ਕਿਰਤ ਕਰਨ ਲੱਗੇ ਆ ਤਾਂ ਉਹਨਾਂ ਦਾ ਸਹਿਯੋਗ ਵੀ ਦਿਓ ਸਾਰੇ, ਤੇ ਸਾਹਮਣੇ ਉਹਨਾਂ ਚੀਜ਼ ਬਣਦੀ ਦੇਖੋ, ਬੇਸ਼ੱਕ ਆ ਕੇ ਪੁੱਛੋ, ਕੱਲੀ ਕੱਲੀ ਚੀਜ਼ ਬਾਰੇ ਸਾਥੋਂ ਪੁੱਛੋ, ਅਸੀਂ ਦੱਸਾਂਗੇ। ਤੇ ਪੀ ਕੇ ਦੇਖੋ, ਜੇ ਚੀਜ਼ ਨਾ ਚੰਗੀ ਲੱਗੇ ਫਿਰ ਸਾਨੂੰ ਕਹੋ ਵੀ ਇਹ ਤਾਂ ਜੀ ਦੱਸ ਦੇ ਕੁਛ ਆ, ਹੈ ਕੁਛ ਆ। ਇਹ ਚ ਸਾਰਾ ਕੁਛ ਆ, ਕੋਈ ਘਰੋਂ ਤਿਆਰ ਹੋ ਕੇ ਚੀਜ਼ ਨਹੀਂ ਆਉਂਦੀ, ਸਾਰਾ ਕੁਛ ਇੱਥੇ ਹੀ ਤਿਆਰ ਹੁੰਦਾ ਹੈ।
ਅਹ ਇੱਕ ਚੀਜ਼ ਮੈਂ ਹੋਰ ਕਹੂੰਗਾ, ਕਿਉਂਕਿ ਮਾਡਰਨ ਜ਼ਮਾਨਾ, ਤੁਸੀਂ ਵਿਰਾਸਤੀ ਚੀਜ਼ਾਂ ਦੀ ਗੱਲ ਕੀਤੀ ਆ, ਅਹ ਕੀ ਤੁਸੀਂ ਜਿਵੇਂ ਹੁਣ ਅੱਜ ਕੱਲ੍ਹ ਕੋਈ ਬੰਦਾ ਨਵਾਂ ਬਿਜ਼ਨਸ ਖੋਲ੍ਹਦਾ ਜਾਂ ਖਾਣ ਪੀਣ ਦੀਆਂ ਚੀਜ਼ਾਂ ਨਾਲੋਂ ਪੈਕਿੰਗ ਕੀਤੀ ਜਾ ਅਹ ਜਾਂਦੀ ਆ ਜਾਂ ਬੰਦੇ ਤੋਂ ਆਰਡਰ ਕੀਤਾ ਜਾਂਦਾ, ਕਿ ਆਰਡਰ ਤੇ ਵੀ ਤਿਆਰ ਕਰਕੇ ਭੇਜਦੇ ਹੋ ਤੁਸੀਂ?
ਹਾਂਜੀ, ਆਪਣੇ ਵੱਲੋਂ ਇਹ ਵੀ ਸੇਵਾ ਪਿਛਲੇ ਸਾਲ ਸ਼ੁਰੂ ਕੀਤੀ ਗਈ ਸੀ। ਜਿੱਦਾਂ ਕਿਸੇ ਦੇ ਘਰੇ ਕੋਈ ਖੁਸ਼ੀ ਦਾ ਪ੍ਰੋਗਰਾਮ ਆ ਜਾਂ ਮਹਾਰਾਜ ਦਾ ਕੋਈ ਅਖੰਡ ਪਾਠ ਦਾ ਭੋਗ ਆ, ਕੋਈ ਵੀ ਫੰਕਸ਼ਨ ਆ ਘਰੇ ਮਤਲਬ, ਤੇ ਉਸ ਵਿੱਚ ਆਪਾਂ ਅਗਲੇ ਦੇ ਘਰ ਜਾ ਕੇ ਵੀ ਸੇਵਾਵਾਂ ਦਿੰਦੇ ਆ ਜੀ। ਵੀ ਜੇ ਕਿਸੇ ਨੇ ਘਰੇ ਰਗੜਾ ਲਵਾਉਣਾ ਗਾ ਆਪਦਾ, ਆਪਾਂ ਉਹਦੇ ਲਈ ਵੀ ਆਪਣੇ ਕੋਲ ਸਿੰਘ ਹੈਗੇ ਆ ਤੇ ਆਪ ਵੀ ਆਪਾਂ ਉਹ ਤੇ ਪਹੁੰਚਦੇ ਆਂਗੇ, ਉਪਰਾਲਾ ਕਰਦੇ ਹਾਂ। ਜਿਵੇਂ ਵੈਸੇ ਘਰੇ ਲਿਆਂਦੇ ਆ ਲੋਕ, ਉਹਦੇ ਲਈ ਆਪਣੇ ਕੋਲ ਪੈਕਿੰਗ ਦਾ ਪ੍ਰਬੰਧ ਹੈਗਾ, ਉਹ ਪੈਕਿੰਗ ਕਰਕੇ ਲੋਕ ਘਰੇ ਲਿਆਂਦੇ ਆ। ਕਿਉਂਕਿ ਇਹ ਚੀਜ਼ ਹੈ ਜੋ ਆਮ ਕੋਈ ਵੀ ਆਪਣਾ ਫੂਡ ਜੂਸ ਵਗੈਰਾ ਜਾਂ ਪੈਕਿੰਗ ਵਾਲੀ ਆ ਗਈ, ਇਹਨਾਂ ਦੀ ਐਕਸਪਾਇਰੀ ਡੇਟ ਆ ਵੀ ਇਹ ਤਾਜ਼ਾ ਜੂਸ ਹੈ ਜਿਹੜੇ, ਇਹ ਥੋੜੇ ਸਮੇਂ ਵਿੱਚ ਟੇਸਟ ਇਹਨਾਂ ਦਾ ਚੇਂਜ ਹੋ ਜਾਂਦਾ ਹੈਗਾ। ਇਹਦੇ ਵਿੱਚ ਕੋਈ ਟੇਸਟ ਚੇਂਜ ਨਹੀਂ ਹੁੰਦਾ, ਭਲਾ ਲਿਆ ਕੇ ਘੰਟੇ ਬਾਅਦ, ਦੋ ਘੰਟੇ ਬਾਅਦ ਫਰਿੱਜ 'ਚ ਰੱਖ ਕੇ ਵੀ ਬਾਅਦ 'ਚ ਵੀ ਪੀ ਸਕਦੇ ਆ। ਇਹ ਜਿੱਦਾਂ ਹੈ ਉਦਾਂ ਦੇ, ਕਿਉਂਕਿ ਨੈਚੁਰਲ ਪ੍ਰੋਸੈਸ ਹੈ, ਇਹਦੇ 'ਚ ਕੋਈ ਵੀ ਉਦਾਂ ਦੀ ਕੈਮੀਕਲ ਵਾਲੀ ਚੀਜ਼ ਨਹੀਂ ਹੈਗੀ।
ਅਹ ਜਾਂਦੇ ਜਾਂਦੇ ਆਪਣਾ ਐਡਰੈਸ ਤੇ ਫੋਨ ਨੰਬਰ ਜ਼ਰੂਰ ਦੱਸੋ।
ਹਾਂਜੀ, ਐਡਰੈਸ ਹੈਗਾ ਜੀ ਆਪਣਾ ਨੀਅਰ ਬੱਸ ਸਟੈਂਡ ਨਿਹਾਲ ਸਿੰਘ ਵਾਲਾ ਦੇ ਬਾਹਰ, ਆਪੋਜ਼ਿਟ ਅਰਮਾਨ ਪੀਜ਼ਾ ਕੈਫੇ। ਉੱਥੇ ਬੱਸ ਸਟੈਂਡ ਦੇ ਬਾਹਰ ਜੋ ਪਾਰਕਿੰਗ ਬਣੀ ਵੀ ਆ, ਐਂਟਰੀ ਤੇ ਐਗਜ਼ਿਟ ਦੇ ਗੇਟਾਂ ਦੇ ਵਿਚਾਲੇ, ਠੀਕ ਹੈ ਜੀ। ਤੇ ਫੋਨ ਨੰਬਰ ਆਪਣਾ ਹੈਗਾ ਜੀ ਉਨਾਸੀ ਜ਼ੀਰੋ ਇੱਕ ਨੌਂ ਛੇ ਅੱਠ ਸੱਤ ਜ਼ੀਰੋ ਤਿੰਨ, seven nine zero one nine six eight seven zero three। ਨਾਮ ਮੇਰਾ ਜੀ ਦਾਰਾ ਸਿੰਘ, ਰਾਊਕੇ ਕਲਾਂ ਨਗਰ ਹੈ ਜੀ।